ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਇੱਕ ਵਾਰ ਫਿਰ ਤੁਹਾਨੂੰ ਲੈ ਕੇ ਪਹੁੰਚੇ ਹਾਂ ਆਯੁਰਵੈਦਿਕ dukh niwaran dawakhana ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਈ ਜਿਸ ਤਰ੍ਹਾਂ ਬਿਮਾਰੀਆਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਜਿਹੜਾ ਅੱਜ ਇਸ ਪ੍ਰੋਗਰਾਮ ਦੇ ਵਿੱਚ ਵਿਸ਼ਾ ਹੋਵੇਗਾ ਉਹ ਹੋਵੇਗਾ ਬਵਾਸੀਰ। ਬਵਾਸੀਰ ਦੇ ਨਾਲ ਬਹੁਤ ਸਾਰੇ ਲੋਕ ਪੀੜਤ ਨੇ, ਕਿਉਂਕਿ ਜਦੋਂ ਲੋਕ ਮਰੀਜ਼ ਨੇ ਜਿਹੜੇ ਜਦੋਂ ਡਾਕਟਰਾਂ ਦੇ ਕੋਲ ਜਾਂਦੇ ਨੇ ਤਾਂ ਕਈ ਸਲਾਹ ਦੇ ਦਿੰਦੇ ਨੇ ਕਿ ਤੁਸੀਂ ਇਹਦਾ ਆਪਰੇਸ਼ਨ ਕਰਾਓ, ਪਰ ਲੋਕ ਜਿਹੜੇ ਮਰੀਜ਼ ਨੇ ਉਹ ਡਰ ਜਾਂਦੇ ਨੇ। ਪਰ ਜਿੱਥੇ ਤੁਹਾਨੂੰ ਅੱਜ ਅਸੀਂ ਗੱਲਬਾਤ ਕਰਾਵਾਂਗੇ ਜਿਹੜੇ ਇੱਥੇ ਮੇਨ ਕਰਤਾ ਧਰਤਾ ਨੇ ਹਰਜੀਤ ਸਿੰਘ ਮਾਵੀ ਹੋਰੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਰਹਿ ਕੇ ਆਪਣੇ ਜਿਹੜੇ ਦੇਸੀ ਤਰੀਕੇ ਦੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਬਥੇਰਿਆਂ ਲੋਕਾਂ ਦਾ ਵੱਖੋ ਵੱਖ ਬਿਮਾਰੀਆਂ ਤੋਂ ਇਲਾਜ ਕਰਾ ਕੇ ਉਹਨਾਂ ਦਾ ਖਹਿੜਾ ਛੁਡਾ ਚੁੱਕੇ ਨੇ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਕਈ ਬਿਮਾਰੀਆਂ ਨੂੰ, ਸ਼ੂਗਰ ਦੀ ਬਿਮਾਰੀ ਹੋ ਗਈ, ਹਾਰਟ ਦੀ ਬਿਮਾਰੀ ਹੋ ਗਈ ਜਾਂ ਫਿਰ ਗੋਡਿਆਂ ਦੀ ਬਿਮਾਰੀ ਹੋ ਗਈ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਦੇ ਨਾਲ ਤੁਹਾਡੀ ਇਹਨਾਂ ਦੇ ਨਾਲ ਗੱਲਬਾਤ ਕਰਾਈ ਸੀ। ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਬੱਚੇ ਤੋਂ ਲੈ ਕੇ ਬਜ਼ੁਰਗ ਖਾਣ ਪੀਣ ਦਾ ਜਿਹੜਾ ਮਿਲਾਵਟੀ ਹੋਣ ਦੇ ਕਰਕੇ ਅਨੇਕਾਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਦੇ ਕਰਕੇ ਵੀ ਇਹਨਾਂ ਨੇ ਬਾਖੂਬੀ ਦੱਸਿਆ ਸੀ ਕਿ ਕਿਸ ਤਰ੍ਹਾਂ ਜਿਹੜੀ ਇਹਦਾ ਇਲਾਜ ਹੋ ਸਕਦਾ ਹੈ, ਕਿਉਂਕਿ ਖਾਣ ਪੀਣ ਦੇ ਵਿੱਚ ਮਿਲਾਵਟਖੋਰੀ ਹੋਣ ਦੇ ਕਰਕੇ ਕਿਤੇ ਨਾ ਕਿਤੇ ਹਰ ਇੱਕ ਸਰੀਰ ਹੈ ਜਿਹੜਾ ਲੋਕਾਂ ਦਾ, ਉਹ ਦਰਦ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਬਿਮਾਰੀ ਉਹਦੇ ਨਾਲ ਲੱਗੀ ਹੋਈ ਹੈ। ਉਹਦੀਆਂ ਜਿਹੜੀਆਂ ਉਹ ਵੀਡੀਓ ਨੇ ਉਹ ਵੀ ਤੁਹਾਨੂੰ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਨੋਟੀਫਿਕੇਸ਼ਨ ਦੇ ਵਿੱਚ ਤੁਹਾਨੂੰ ਆ ਰਹੀਆਂ ਨੇ, ਤੁਸੀਂ ਉਹਨਾਂ ਦੇ ਉੱਤੇ ਜਾ ਕੇ ਵੀ ਕਲਿੱਕ ਕਰ ਸਕਦੇ ਹੋ। ਪਰ ਜਿਹੜਾ ਅੱਜ ਦਾ ਵਿਸ਼ਾ ਹੋਵੇਗਾ ਉਹ ਬਵਾਸੀਰ ਦੇ ਉੱਤੇ ਰਹੇਗਾ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮਾਵੀ ਸਾਹਿਬ ਹੋਰਾਂ ਦਾ, ਫਿਰ ਗੱਲਬਾਤ ਕਰਾਂਗੇ ਕਿ ਆਖਰਕਾਰ ਜਿਹੜੇ ਲੋਕ ਇਸ ਤੋਂ ਪੀੜਤ ਨੇ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰਨ ਤੇ ਇਹਦਾ ਅਸਲ ਦੇ ਵਿੱਚ ਇਲਾਜ ਕੀ ਹੈ, ਕਿਉਂਕਿ ਜ਼ਿਆਦਾਤਰ ਲੋਕ ਜਦੋਂ ਡਾਕਟਰਾਂ ਦੇ ਕੋਲ ਜਾਂਦੇ ਨੇ ਤਾਂ ਉਹ ਡਰਾ ਦਿੰਦੇ ਨੇ, ਜਿਸ ਦੇ ਕਰਕੇ ਮਰੀਜ਼ ਵੀ ਡਰ ਜਾਂਦਾ। ਪਰ ਇਹਨਾਂ ਦੇ ਵੱਲੋਂ ਬੜਾ ਜੇਕਰ ਦੇਖਿਆ ਜਾਵੇ ਤਾਂ ਦਵਾਈ ਦੇ ਨਾਲ ਜਿਹੜਾ ਇਲਾਜ ਕੀਤਾ ਜਾਂਦਾ ਹੈ। ਬਥੇਰੇ ਲੋਕ ਨੇ ਜਿਹੜੇ ਇੱਥੇ ਦੂਰੋਂ ਦੁਰਾਡੇ ਤੋਂ ਆ ਰਹੇ ਨੇ, ਦੇਸ਼ ਵਿਦੇਸ਼ਾਂ ਤੋਂ ਵੀ ਲੋਕ ਸਪੈਸ਼ਲ ਇੱਥੇ ਜਿਹੜਾ ਆਪਣਾ ਇਲਾਜ ਕਰਨ ਲਈ ਆਉਂਦੇ। ਤੇ ਮਾਵੀ ਸਾਹਿਬ ਸਵਾਗਤ ਹੈ ਪਹਿਲਾਂ ਤੁਹਾਡੇ ਪੰਜਾਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਤੇ ਮਾਵੀ ਸਾਹਿਬ, ਜਿਵੇਂ ਹੁਣ ਆਪਾਂ ਗੱਲ ਕੀਤੀ ਹੈ ਬਵਾਸੀਰ ਦੀ, ਅਸਲ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਬਵਾਸੀਰ ਹੈ ਕਿੰਨੇ ਤਰ੍ਹਾਂ ਦੀ ਹੈ, ਕੀ ਕਿਸਮਾਂ ਕਿੰਨੀ ਨੇ ਇਹਦੀ, ਕੀ ਕੁਝ ਹੈ?
ਜੀ। ਜੀ। ਬਵਾਸੀਰ ਸਰ ਕਈ ਤਰ੍ਹਾਂ ਦੀ ਹੈ। ਵੈਸੇ ਤਾਂ ਮੇਨ ਜੇ ਆਪਾਂ ਗੱਲ ਕਰਦੇ ਹਾਂ ਤਾਂ ਆਮ ਤੌਰ ਤੇ ਤਾਂ ਲੋਕਾਂ ਨੂੰ ਦੋ ਤਰ੍ਹਾਂ ਦੀ ਬਵਾਸੀਰ ਬਾਰੇ ਜ਼ਿਆਦਾ ਪਤਾ ਹੈ, ਇੱਕ ਖੂਨੀ ਬਵਾਸੀਰ, ਇੱਕ ਬਾਈ ਬਵਾਸੀਰ, ਮੌਕੇ ਵਾਲੀ ਬਵਾਸੀਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ ਜੀ ਜੀ ਹੂੰ
ਇੱਕ ਅੰਦਰੂਨੀ ਬਵਾਸੀਰ ਹੁੰਦੀ ਹੈ, ਇੱਕ ਬਾਹਰ ਬਵਾਸੀਰ।
ਹੂੰ
ਬਾਹਰ ਮਤਲਬ ਇੱਕ ਤਾਂ ਤੁਹਾਨੂੰ ਮੌਕਾ ਹੈ ਬਵਾਸੀਰ ਦਾ, ਉਹ ਦਿਖਦਾ ਹਨਾ, ਉਹ ਉਹ ਹੁੰਦੀ ਹੈ।
ਜੀ ਹੂੰ
ਤੇ ਇੱਕ ਬਵਾਸੀਰ ਹੁੰਦੀ ਹੈ ਕਿ ਅੰਦਰੂਨੀ ਬਵਾਸੀਰ ਹੁੰਦੀ ਹੈ ਜਿਹਦੇ ਰਾਹੀਂ ਬਲੱਡ ਆਉਂਦਾ ਹੈ।
ਹੂੰ ਜੀ
ਔਰ ਸਭ ਤੋਂ ਵੱਧ ਜੇ ਖਤਰਨਾਕ ਬਵਾਸੀਰ ਹੈ ਤਾਂ ਇਹੀ ਬਵਾਸੀਰ ਹੈ।
ਹੂੰ
ਆਪਰੇਟ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਆਪਰੇਟ ਦੋਨਾਂ ਦੇ ਵਿੱਚ ਹੋ ਜਾਂਦਾ ਆ, ਮੌਕੇ ਵਾਲੀ ਦਾ ਵੀ ਹੋ ਜਾਂਦਾ ਹੈ ਤੇ ਦੂਸਰੀ ਦਾ ਵੀ ਹੋ ਜਾਂਦਾ ਹੈ।
ਜੀ। ਠੀਕ ਹੈ। ਹੂੰ।
ਉਸ ਤੋਂ ਵੀ ਇੱਕ ਖਤਰਨਾਕ ਹੈਗੀ ਹੈ ਅਲਸਰੇਟਿਵ ਕੋਲਾਈਟਿਸ।
ਜੀ।
ਅਲਸਰੇਟਿਵ ਕੋਲਾਈਟਿਸ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਸਟੂਲ ਪਾਸ ਹੁੰਦੀ ਹੈ ਤਾਂ ਬੰਦਾ ਇੱਕ ਲੇਖੇ ਦਾ ਉਹਨੂੰ ਇਹ ਵਕਤ ਖੜਾ ਹੋ ਜਾਂਦਾ ਵੀ ਹੁਣ ਉਹ ਕਿਵੇਂ ਇਸ ਸਰੀਰ ਨੂੰ ਜਰੂਗਾ ਨਾ।
ਹੂੰ। ਹੂੰ। ਜੀ।
ਬਹੁਤ ਭਿਆਨਕ ਪੇਨ, ਦਰਦ ਹੁੰਦਾ ਬਹੁਤ ਜ਼ਿਆਦਾ ਸਟੂਲ ਪਾਸ ਜਦੋਂ ਹੁੰਦੀ ਹੈ।
ਹੂੰ, ਬਿਲਕੁਲ।
ਸੋ ਨਾਲ ਹੀ ਬਹੁਤ ਸਾਰਾ ਬਲੱਡ ਆਉਂਦਾ ਆ ਤੇ ਇਹਦੇ ਨਾਲ ਬੰਦੇ 'ਚ ਵੀਕਨੈਸ ਬਹੁਤ ਆ ਜਾਂਦੀ ਹੈ।
ਹੂੰ।
ਕਈ ਵਾਰ ਤਾਂ ਬੰਦਾ ਸੁੱਕ ਕੇ ਤੀਲੇ ਵਰਗਾ ਹੋ ਜਾਂਦਾ ਹੈ, ਇੰਨਾ ਹੀ ਖਤਰਨਾਕ, ਕਿਉਂਕਿ ਰੋਜ਼ ਬਲੀਡਿੰਗ ਹੋਣੀ ਆ ਨਾ ਤੇ ਉਹਦੀ ਪੂਰਤੀ ਇੰਨਾ ਬਲੱਡ।
ਜੀ। ਹੂੰ। ਬਿਲਕੁਲ।
ਸੋ ਆਪਣੇ ਕੋਲ ਜਿਹੜਾ ਆਯੁਰਵੇਦ ਦੇ ਵਿੱਚ ਇਲਾਜ ਹੈ ਤਾਂ ਉਹ ਇਹ ਸਾਰੀਆਂ ਬਵਾਸੀਰ ਦਾ ਹੈਗਾ, ਭਾਵੇਂ ਉਹ ਮੌਕੇ ਵਾਲੀ ਹੈਗੀ ਹੈ, ਭਾਵੇਂ ਉਹ ਖੂਨੀ ਹੈਗੀ ਹੈ, ਭਾਵੇਂ ਗੁਦਾ ਬਾਹਰ ਆਉਂਦੀ ਹੈ ਉਹ ਹੈਗੀ ਹੈ, ਭਾਵੇਂ ਅਲਸਰੇਟਿਵ ਕੋਲਾਈਟਿਸ ਹੈਗਾ ਉਹ ਹੈਗੀ ਹੈ।
ਜੀ। ਹੂੰ। ਜੀ। ਹੂੰ। ਹੂੰ।
ਸੋ ਜਿਹੜੀ ਵੀ ਬਵਾਸੀਰ ਹੈ ਉਹਦਾ ਸਿਰਫ ਤੇ ਸਿਰਫ ਅਸੀਂ ਆਪਣੀ ਜਿਹੜੀ ਮੈਡੀਸਨ ਹੈ ਦੇਸੀ ਖੁਦ ਦੀ ਸਾਡੀ ਹੈਂਡਮੇਡ ਹੈ, ਕਿਤੋਂ ਵੀ ਸਾਡੀ ਖਾਸੀਅਤ, ਇੱਕੋ ਇੱਕ ਖਾਸੀਅਤ ਇਸ ਦੁੱਖ ਨਿਵਾਰਨ ਦਵਾਖਾਨੇ ਦੀ ਇਹ ਹੈ ਕਿ ਕੋਈ ਵੀ ਮੈਡੀਸਨ ਅਸੀਂ ਬਾਹਰੋਂ ਮਤਲਬ ਨਹੀਂ ਲੈਂਦੇ।
ਜੀ। ਹੂੰ। ਜੀ। ਬਿਲਕੁਲ। ਹੂੰ, ਬਿਲਕੁਲ।
ਜਿੱਦਾਂ ਕੰਪਨੀਆਂ ਦੇ ਮੈਡੀਕਲ ਰੈਪ ਆਉਂਦੇ ਨੇ ਜਿਹੜੇ ਮੈਡੀਸਨਾਂ ਦੇਣ ਦੇ ਲਈ ਹਨਾ, ਉਹ ਪਹਿਲਾਂ ਪਹਿਲਾਂ ਸਾਡੇ ਕੋਲ ਵੀ ਆਉਂਦੇ ਰਹੇ।
ਜੀ। ਹੂੰ।
ਹੁਣ ਤਕਰੀਬਨ ਸਾਰੀਆਂ ਕੰਪਨੀਆਂ ਨੂੰ ਉਹਨਾਂ ਨੂੰ ਪਤਾ ਹੀ ਲੱਗ ਗਿਆ ਕਿ ਅਸੀਂ ਆਪ ਹੀ ਤਿਆਰ ਕਰਦੇ ਹਾਂ, ਆਪ ਹੀ ਬਣਾਉਂਦੇ ਹਾਂ।
ਹੂੰ, ਬਿਲਕੁਲ। ਹੂੰ।
ਇਸੇ ਕਰਕੇ ਤੁਸੀਂ ਵੀ ਇੰਟਰਵਿਊਆਂ ਵੈਦਾਂ ਦੀਆਂ ਕਰਦੇ ਰਹਿੰਦੇ ਹੋ ਜਾਂ ਆਪਾਂ ਨੈੱਟ ਦੇ ਉੱਤੇ ਬਹੁਤ ਸਾਰੀਆਂ ਇੰਟਰਵਿਊ ਦੇਖਦੇ ਰਹਿੰਦੇ ਹਾਂ।
ਹੂੰ, ਬਿਲਕੁਲ। ਜੀ।
ਤਾਂ ਜਦੋਂ ਸ਼ਾਰਟ ਚੱਲਦਾ ਹੈ ਪਿੱਛੇ ਤਾਂ ਦਵਾਈਆਂ ਦਾ ਵੀ ਨਾਲ ਪਤਾ ਲੱਗ ਜਾਂਦਾ ਕਿ ਕਿੱਦਾਂ ਦੀਆਂ ਦਵਾਈਆਂ ਪਈਆਂ ਨੇ ਦਵਾਖਾਨੇ ਦੇ ਵਿੱਚ।
ਹੂੰ। ਜੀ।
ਇਸ ਕਰਕੇ ਇਸ ਦੁੱਖ ਨਿਵਾਰਨ ਦਵਾਖਾਨੇ ਦੀਆਂ ਦਵਾਈਆਂ ਜਿਹੜੀਆਂ ਕਿਸੇ ਵੀ ਦਵਾਖਾਨੇ ਨਾਲ ਮੈਚ ਨਹੀਂ ਕਰਦੀਆਂ, ਕਿਉਂਕਿ ਸਾਰੀਆਂ ਖੁਦ ਤਿਆਰ ਕੀਤੀਆਂ ਹੁੰਦੀਆਂ ਨੇ ਜੜੀਆਂ ਬੂਟੀਆਂ ਤੋਂ।
ਜੀ। ਬਿਲਕੁਲ। ਹੂੰ।
ਸੋ ਇਸ ਕਰਕੇ ਵੀ ਇਹਨਾਂ ਦੇ ਰਿਜ਼ਲਟ ਜਿਹੜੇ ਨੇ ਉਹ ਇੰਨੇ ਕੁ ਨੇ ਕਿ ਜਿਵੇਂ ਸਭ ਤੋਂ ਵੱਧ ਖਤਰਨਾਕ ਖੂਨੀ ਬਵਾਸੀਰ ਨੂੰ ਕਿਹਾ ਜਾਂਦਾ ਹੈ, ਇਦਾਂ ਦੇ ਰਿਜ਼ਲਟ ਨੇ ਕਿ ਇੱਕ ਪੁੜੀ ਲੈਣ ਦੇ ਨਾਲ,
ਹੂੰ। ਉਨੀ। ਜੀ। ਜੀ।
ਮੰਨ ਲਓ ਤੁਸੀਂ ਇੱਕ ਪੁੜੀ ਰਾਤ ਨੂੰ ਲੈ ਲਈ, ਤੁਹਾਨੂੰ ਖੂਨੀ ਬਵਾਸੀਰ ਹੈ, ਸਵੇਰੇ ਜਦੋਂ ਤੁਸੀਂ ਸਟੂਲ ਪਾਸ ਹੋਏ ਤਾਂ ਤੁਹਾਨੂੰ ਬਲੱਡ ਨਹੀਂ ਆਇਆ।
ਹੂੰ। ਜੀ। ਹੂੰ। ਹੂੰ। ਜੀ।
ਇਦਾਂ ਦੇ ਵੀ ਪੇਸ਼ੈਂਟ ਹੋਏ ਆ ਗਏ ਸਾਡੇ ਕੋਲ ਵੀ ਜਿਹੜੇ ਦਸ ਕੁ ਦਿਨ ਦੀ ਦਵਾਈ ਲੈ ਕੇ ਗਏ,
ਹੂੰ।
ਦੋ ਕੁ ਪੁੜੀਆਂ ਖਾਧੀਆਂ, ਦੋ ਜਾਂ ਤਿੰਨ, ਉਹ ਤੋਂ ਬਾਅਦ ਦਵਾਈ ਨਹੀਂ ਖਾਧੀ, ਛੇ ਸੱਤ ਪੁੜੀਆਂ ਜਿਹੜੀਆਂ ਬਚ ਗਈਆਂ, ਕੋਈ ਹੋਰ ਸਰਕਲ ਸੀਗਾ, ਜਿਸ ਜਿਸ ਬਿਮਾਰੀ ਤੋਂ ਬੰਦਾ ਪੀੜਤ ਹੁੰਦਾ, ਉਹਦੇ ਨਾਲ ਬਹੁਤ ਸਾਰੇ ਇਦਾਂ ਦੇ ਲੋਕ ਜੁੜੇ ਹੁੰਦੇ ਨੇ ਜਿਨ੍ਹਾਂ ਬਾਰੇ ਉਹਨੂੰ ਪਤਾ ਹੁੰਦਾ ਕਿ ਉਹਨੂੰ ਵੀ ਇਹ ਪ੍ਰੋਬਲਮ, ਉਹਨੂੰ ਵੀ ਇਹ ਪ੍ਰੋਬਲਮ।
ਜੀ। ਹੂੰ। ਹੂੰ।
ਉਹਨੇ ਉਹ ਬਚਦੀਆਂ ਪੁੜੀਆਂ ਹੋਰ ਉਹ ਦੋ ਤਿੰਨ ਬੰਦਿਆਂ ਨੂੰ ਦੇਤੀਆਂ, ਉਹ ਲੈ ਕੇ ਆਪਣੇ ਖਾਤਰ ਗਿਆ ਸੀ।
ਹੂੰ।
ਮਤਲਬ ਇੱਕੇ ਉਹਦੇ ਨਾਲ ਦਸ ਪੁੜੀਆਂ ਦੇ ਨਾਲ ਤਿੰਨ ਤਿੰਨ ਚਾਰ ਚਾਰ ਬੰਦੇ ਠੀਕ ਹੋ ਜਾਂਦੇ, ਇਦਾਂ ਦੇ ਰਿਜ਼ਲਟ ਨੇ।
ਹੂੰ ਹੂੰ
ਇਸ ਕਰਕੇ ਬਵਾਸੀਰ ਵਾਲਾ ਤਾਂ ਕੋਈ ਵੀ ਪੇਸ਼ੈਂਟ ਅੱਖਾਂ ਮੀਚ ਕੇ ਆ ਜੇ, ਫੋਨ ਕਰ ਲੇ, ਕਾਲ ਕਰ ਲੇ, ਦਵਾਈ ਕੋਰੀਅਰ ਰਾਹੀਂ ਘਰ ਪਹੁੰਚ ਜੇਗੀ।
ਹੂੰ ਹੂੰ
ਇੰਨਾ ਕੌਨਫੀਡੈਂਸ ਹੈ ਵੀ ਜੇ ਪਹਿਲੀ ਪੁੜੀ ਨਾ ਫਰਕ ਪਾਵੇ ਤਾਂ ਮੈਂ ਕਹਿੰਦਾ ਸਾਨੂੰ ਦਵਾਈ ਦਵਾਈਆਂ ਦੇਣ ਦਾ ਹੀ ਕੋਈ ਅਧਿਕਾਰ ਨਹੀਂ।
ਜੀ ਹੂੰ ਬਿਲਕੁਲ।
ਇੰਨਾ ਇਸ ਦਵਾਈ ਦੇ ਉੱਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਹੈ, ਇੰਨੀ ਵਧੀਆ ਇਹ ਦਵਾਈ ਬਣੀ ਹੈ।
ਹੂੰ
ਤੇ ਅਸਲ 'ਚ ਪ੍ਰੋਬਲਮਾਂ ਹੁੰਦੀਆਂ ਗਰਮੀ ਦੀਆਂ, ਲੀਵਰ ਦੇ ਵਿੱਚ ਗਰਮੀ ਪੈਦਾ ਹੁੰਦੀ।
ਗਰਮੀ ਕਾਰਨ ਕੀ ਹੈ? ਗਰਮੀ ਹੁੰਦਾ ਕਾਰਨ ਇਹਦਾ ਜਦੋਂ ਪੈਦਾ ਹੁੰਦਾ?
ਕਾਰਨ ਤਾਂ ਵੀਰ ਜੀ ਦੇ ਬਹੁਤ ਸਾਰੇ ਹੈਗੇ ਆ, ਜੇ ਆਪਾਂ ਇਸ ਵਿਸ਼ੇ ਤੇ ਜਾਵਾਂਗੇ ਤਾਂ ਉਹ ਇੱਕ ਵੱਖਰੀ ਵੀਡੀਓ ਹੀ ਬਣਾਉਣੀ ਪੈ ਸਕਦੀ ਹੈ।
ਬਿਲਕੁਲ।
ਕਾਰਨ ਤਾਂ ਸਾਰਾ ਖਾਣ ਪੀਣ ਹੈ, ਇਹ ਨਹੀਂ ਆਪਾਂ ਕਹਿੰਦੇ ਵੀ ਕੋਈ ਬੰਦਾ ਜਾਣਬੁੱਝ ਕੇ ਹੀ ਖਾਂਦਾ ਹੈ ਨਾ, ਤੇ ਨਾਰਮਲ ਖਾਣ ਪੀਣ ਦੇ ਨਾਲ, ਡਾਈਟ ਨਾਲ ਵੀ ਇਹਨੂੰ ਪ੍ਰੋਬਲਮ ਆ ਜਾਂਦੀ ਹੈ। ਲੌਂਗ ਟਾਈਮ ਤੁਹਾਨੂੰ ਕਬਜ਼ ਰਹਿੰਦੀ ਹੈ, ਉਹਦੇ ਨਾਲ ਵੀ ਇਹ ਪ੍ਰੋਬਲਮ ਆ ਜਾਂਦੀ ਹੈ।
ਹੂੰ
ਅੱਜ ਕੱਲ੍ਹ ਡਾਕਟਰ ਘਿਓ ਬੰਦ ਕਰਾਈ ਜਾਂਦੇ ਨੇ, ਦੇਸੀ ਘਿਓ ਬੰਦ ਕਰਾਈ ਜਾਂਦੇ ਨੇ।
ਹੂੰ ਬਿਲਕੁਲ।
ਉਹਦੇ ਨਾਲ ਸਾਡੀ ਆਂਤ ਦੇ ਵਿੱਚ, ਪੂਰੀ ਬਾਡੀ ਦੇ ਵਿੱਚ ਖੁਸ਼ਕੀ ਪੈਦਾ ਹੋ ਜਾਂਦੀ ਹੈ, ਛੋਟੀ ਆਂਤ 'ਚ, ਬੜੀ ਆਂਤ 'ਚ ਖੁਸ਼ਕੀ ਪੈਦਾ ਹੋ ਜਾਂਦੀ ਹੈ, ਉਹਦੇ ਕਰਕੇ ਵੀ ਹੁੰਦੀਆਂ।
ਜੀ। ਹੂੰ ਹੂੰ
ਤੇ ਲਿਵਰ ਦੇ ਵਿੱਚ ਪ੍ਰੋਬਲਮ ਜਦੋਂ ਆ ਜਾਂਦੀ ਹੈ ਉਹ ਵੀ ਫਿਰ ਉਸੇ ਇਸੇ ਕਰਕੇ ਆਉਂਦੀ, ਲਿਵਰ 'ਚ ਪ੍ਰੋਬਲਮ ਹੋਣ ਕਰਕੇ ਕਬਜ਼ ਰਹਿਣ ਲੱਗ ਜਾਂਦੀ ਹੈ।
ਜੀ,
ਕਬਜ਼ ਤੋਂ ਬਾਅਦ ਫਿਰ ਜਦੋਂ ਸਟੂਲ ਪਾਸ ਨਹੀਂ ਹੁੰਦੀ, ਬਹੁਤ ਸਾਰਾ ਜ਼ੋਰ ਜਦੋਂ ਲੱਗਦਾ ਤਾਂ ਉਦੋਂ ਫਿਸ਼ਰ ਅੰਦਰ ਚੀਰੇ ਪੈ ਜਾਂਦੇ ਨੇ ਜਾਂ ਫਿਰ ਤੇਜ਼ਾਬ ਤੁਹਾਡੀ ਬੋਡੀ 'ਚ ਬਣਨ ਲੱਗ ਜਾਂਦਾ, ਤਾਂ ਉਦੋਂ ਵੀ ਇਹ ਪ੍ਰੋਬਲਮ ਆ ਜਾਂਦੀ ਹੈ ਕਿ ਤੁਹਾਡੇ ਅੰਦਰ ਅਲਸਰ ਵਗੈਰਾ ਜ਼ਖਮ ਹੋ ਜਾਂਦੇ ਨੇ।
ਜੀ, ਹੂੰ
ਸੋ ਜ਼ਿਆਦਾ ਲਾਲ ਮਿਰਚ ਦਾ ਸੇਵਨ ਕਰਨ ਕਰਕੇ, ਜ਼ਿਆਦਾ ਤੇਜ਼ ਮਸਾਲੇ ਜਿਹੜੇ ਆ ਕਈ ਲੋਕ ਖਾਂਦੇ ਨੇ, ਜਾਂ ਕਈ ਡਰਾਈਵਰ ਵੀਰ ਨੇ ਜਿਹੜੇ ਲੌਂਗ ਟਾਈਮ ਗੱਡੀ ਡਰਾਈਵ ਕਰਦੇ ਆ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਜਾਂਦੀਆਂ ਨੇ।
ਹੂੰ ਹੂੰ ਡਰਾਈਵਰ
ਕਿਉਂਕਿ ਉੱਥੇ ਕੀ ਹੁੰਦਾ ਆ, ਡਰਾਈਵ ਕਰਨ ਕਰਕੇ ਨਹੀਂ ਪ੍ਰੋਬਲਮ ਆਉਂਦੀ, ਉਹਨਾਂ ਦਾ ਖਾਣ ਪੀਣ ਦੇ ਟਾਈਮ ਗਲਤ ਹੋ ਜਾਂਦੇ ਆ।
ਹੂੰ ਖਾਣ ਟਾਈਮ ਦਾ ਹੂੰ
ਦਿਨੇ ਜਾਗਣਾ, ਰਾਤ ਨੂੰ ਜਾਗਣਾ, ਦਿਨੇ ਸੌਣਾ, ਲੇਟ ਖਾਣਾ, ਲੇਟ ਪੈਣਾ, ਨੀਂਦ ਪੂਰੀ ਨਾ ਹੋਣੀ, ਪੇਟ ਦੇ ਵਿੱਚ ਪ੍ਰੋਬਲਮ ਹੋਣੀ।
ਹੂੰ ਜੀ ਹੂੰ
ਇਸ ਕਰਕੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਜੁੜੀਆਂ ਹੋਈਆਂ ਸਾਡੇ ਖਾਣ ਪੀਣ, ਰਹਿਣ ਸਹਿਣ, ਢੰਗ, ਉਹਦੇ ਨਾਲ ਹੀ ਜੁੜੀਆਂ ਹੋਈਆਂ।
ਜੀ।
ਬਟ ਘਬਰਾਉਣ ਦੀ ਲੋੜ ਨਹੀਂ।
ਤੇ ਇੱਕ ਜਿਵੇਂ ਹੁਣ ਜਦੋਂ ਜਿਹੜੇ ਮਰੀਜ਼ ਨੇ ਨਾ, ਜਿਹੜੇ ਪਹਿਲਾਂ ਵੀ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲ ਪਹੁੰਚੇ ਨੇ, ਪਰ ਉਹ ਹੁਣ ਜਿਵੇਂ ਹੁਣ ਕਿਤੇ ਇੱਕ ਲੋਕ ਪਹਿਲਾਂ ਵੀ ਹੋਰਾਂ ਥਾਂ ਦੇ ਉੱਤੇ ਗਏ, ਪਰ ਤੁਹਾਡੇ ਕੋਲ ਜਿਵੇਂ ਆਏ, ਉਹਨਾਂ ਨੇ ਦੱਸਿਆ ਵੀ ਹੈ ਨਾ ਵੀ ਵੀ ਇੱਥੇ ਆ ਕੇ ਸਾਨੂੰ ਵੀ ਜਿਹੜਾ ਮਤਲਬ ਲੰਬੇ ਸਮੇਂ ਤੋਂ ਜਿਹੜਾ ਦਰਦ ਸੀ, ਰੋਗ ਸੀ, ਵੀ ਉਹ ਇੱਥੇ ਆ ਕੇ ਠੀਕ ਹੋ ਗਿਆ।
ਜੀ ਜੀ ਜੀ।
ਪਰ ਹੁਣ ਜਿਹੜੇ ਡਾਕਟਰ ਨੇ ਜਦੋਂ ਕਿਤੇ ਜਾਂਦੇ ਨੇ ਮਰੀਜ਼ ਡਾਕਟਰਾਂ ਦੇ ਕੋਲ, ਤਾਂ ਉਹ ਵਹਿਮ ਪਾ ਦਿੰਦੇ ਨੇ ਵੀ ਇਹਦਾ ਆਪਰੇਸ਼ਨ ਹੋਊਗਾ।
ਜੀ।
ਵੀ ਕੀ ਆਪਰੇਸ਼ਨ ਦੇ ਬਿਨਾਂ ਸੰਭਵ ਹੈ ਜਾਂ ਫਿਰ ਤੁਸੀਂ ਵੈਸੇ ਗੱਲਾਂ ਕਰ?
ਨਹੀਂ ਸਰ, ਹਰ ਇੱਕ ਦੀ ਥਿਊਰੀ ਅਲੱਗ-ਅਲੱਗ ਹੈ ਨਾ ਆਯੁਰਵੇਦ, ਹਾਂਜੀ।
ਹੂੰ ਕਿਉਂਕਿ ਲੋਕ ਜਿਹੜੇ ਮਰੀਜ਼ ਨੇ ਉਹ ਆਪਰੇਸ਼ਨ ਨਹੀਂ ਕਰਾਉਣਾ ਚਾਹੁੰਦੇ, ਉਹ ਜ਼ਿਆਦਾਤਰ ਕਹਿੰਦੇ ਵੀ ਸਾਡਾ ਜੇ ਦਵਾਈ ਨਾਲ ਏਦਾਂ ਦੇਸੀ ਤਰੀਕੇ ਨਾਲ ਆਯੁਰਵੈਦਿਕ ਨਾਲ।
ਦੇਖੋ ਜੀ, ਪੇਸ਼ੈਂਟ ਕੋਲ ਸਾਰੀਆਂ ਆਪਸ਼ਨਾਂ ਹੈਗੀਆਂ, ਉਹਨੇ ਡਿਸਾਈਡ ਕਰਨਾ ਕਿ ਉਹਨੇ ਕਿਸ ਪੈਥੀ ਦੇ ਵਿੱਚ ਇਲਾਜ ਕਰਾਉਣਾ ਹੈ।
ਹਾਂ, ਆਪਸ਼ਨ। ਹੂੰ ਬਿਲਕੁਲ।
ਜੇ ਉਹਨੇ ਐਲੋਪੈਥੀ ਦੇ ਵਿੱਚ ਇਲਾਜ ਕਰਾਉਣਾ ਤਾਂ ਉਹ ਬੈਸਟ ਇਲਾਜ ਹੈ ਕਿ ਉਹਦਾ ਆਪਰੇਟ ਹੈਗਾ ਉਹ ਹੋ ਜਾਊਗਾ।
ਹੂੰ
ਹੋਮੋਪੈਥੀ ਦੀ ਇੱਕ ਵੱਖਰੀ ਸਿਸਟਮ ਹੈ, ਆਯੁਰਵੇਦ ਦਾ ਇੱਕ ਵੱਖਰਾ ਸਿਸਟਮ ਹੈ।
ਹੂੰ
ਆਯੁਰਵੇਦ ਦੇ ਵਿੱਚ ਤਾਂ ਟੋਟਲੀ ਤੁਹਾਨੂੰ ਜਿਹੜੀ ਜੜੀਆਂ ਬੂਟੀਆਂ ਨੇ ਉਹੀ ਦਿੱਤੀਆਂ ਜਾਣਗੀਆਂ।
ਹੂੰ ਠੀਕ ਹੈ।
ਜੜੀਆਂ ਬੂਟੀਆਂ ਦੇ ਰਾਹੀਂ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਠੀਕ ਕੀਤੀਆਂ ਜਾਂਦੀਆਂ, ਕਿਉਂਕਿ ਇਹ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਹੂੰ ਹੂੰ
ਇਹਦੇ ਅਧਿਆਤਮਿਕ ਅਰਥ ਕਰਨੇ ਹੁਣ ਤਾਂ ਬਹੁਤ ਡੂੰਘਾਈ ਤਾਂ ਕਰਨੇ ਪੈਣਗੇ।
ਹੂੰ
ਆਪਾਂ ਜੇ ਮੇਨ ਮੇਨ ਗੱਲਾਂ ਵੀ ਸਮਝ ਲਈਏ ਕਿ ਜੋ ਧਰਤੀ ਦੇ ਵਿੱਚ ਸਾਰੇ ਤੱਤ ਹੈਗੇ ਆ, ਉਹ ਸਾਰੇ ਤੱਤ ਬੰਦੇ ਦੀ ਬਾਡੀ ਦੇ ਵਿੱਚ ਨੇ।
ਜੀ। ਹੂੰ
ਧਰਤੀ ਦੇ ਵਿੱਚੋਂ ਹੀ ਸਾਨੂੰ ਸਾਰਾ ਕੁਝ ਮਿਲਦਾ ਆ।
ਬਿਲਕੁਲ।
ਜੇ ਧਰਤੀ ਦੇ ਵਿੱਚ ਲੋਹਾ ਆ ਤਾਂ ਬੰਦੇ ਦੇ ਸਰੀਰ ਵਿੱਚ ਵੀ ਲੋਹੇ ਦੀ ਕੁਝ ਮਾਤਰਾ ਜਿਹਦੇ ਬਿਨਾਂ ਬੰਦੇ ਦਾ ਸਰੀਰ ਨਹੀਂ ਚੱਲ ਸਕਦਾ।
ਹੂੰ ਹੂੰ
ਜੇ ਧਰਤੀ 'ਚ ਸੋਨਾ ਆ ਤਾਂ ਬੰਦੇ ਦੇ ਸਰੀਰ ਦੇ ਵਿੱਚ ਵੀ ਸੋਨੇ ਦੀ ਕੁਝ ਮਾਤਰਾ ਆ ਜਿਹਦੇ ਬਿਨਾਂ ਬੰਦੇ ਦਾ ਸਰੀਰ ਨਹੀਂ ਚੱਲ ਸਕਦਾ।
ਹੂੰ
ਕੈਲਸ਼ੀਅਮ ਜੇ ਧਰਤੀ ਦੇ ਵਿੱਚ ਹੈ ਤਾਂ ਬੰਦੇ ਦੇ ਸਰੀਰ ਦੇ ਵਿੱਚ ਵੀ ਕੈਲਸ਼ੀਅਮ ਦੀ ਇੱਕ ਮਾਤਰਾ ਜਿਹਦੇ ਬਿਨਾਂ ਸਰੀਰ ਨਹੀਂ ਚੱਲ ਸਕਦਾ।
ਜੀ।
ਔਰ ਜਿੰਨੇ ਵੀ ਤੁਸੀਂ ਆ ਸਾਲਟ ਦੇਖ ਰਹੇ ਹੋ, ਸੈਰੀਡੋਨ ਜਾਂ ਹੋਰ ਸਟੀਰੋਇਡ, ਆਪਾਂ ਨੂੰ ਤਾਂ ਕਈ ਵਾਰ ਇਹ ਲੱਗਦਾ ਸਟੀਰੋਇਡ ਇੱਕ ਦਵਾਈ ਆ, ਹਨਾ।
ਜੀ। ਹੂੰ
ਸਟੀਰੋਇਡ ਬੰਦੇ ਦੇ ਅੰਦਰ ਵੀ ਬਣਦੀ ਇੱਕ ਮਾਤਰਾ ਦੇ ਵਿੱਚ,
ਹੂੰ ਜੀ।
ਇੱਕ ਲਿਮਟ ਦੇ ਵਿੱਚ ਹੀ ਉਹਦੀ ਇੱਕ ਮਾਤਰਾ ਹੈ, ਉਨੀ ਉਹਦੇ ਅੰਦਰ ਉਹ ਰਹਿਣੀ ਚਾਹੀਦੀ ਆ।
ਹੂੰ
ਅਗਰ ਉਹ ਨਹੀਂ ਹੈਗੀ ਤਾਂ ਗੜਬੜ ਆ ਜਾਂਦੀ ਹੈ।
ਗੜਬੜ ਹੈ।
ਸੋ ਆਪਸ਼ਨਾਂ ਸਾਡੇ ਕੋਲ ਹੈਗੀਆਂ, ਇੱਕ ਸਟੀਰੋਇਡ ਹੈ ਵੀ ਜਿਹੜੀ ਕੁਦਰਤੀ ਤੌਰ ਤੇ ਜੜੀਆਂ ਬੂਟੀਆਂ ਦੇ ਵਿੱਚ ਹੈਗੀ, ਜੋ ਕੁਦਰਤ ਨੇ ਪੈਦਾ ਕੀਤੀਆਂ।
ਹੂੰ ਜੀ।
ਇੱਕ ਆਇਰਨ ਪਾਲਕ ਦੇ ਵਿੱਚ ਵੀ ਹੈਗਾ, ਇੱਕ ਕੈਲਸ਼ੀਅਮ ਦੁੱਧ ਦੇ ਵਿੱਚ ਵੀ ਹੈਗਾ, ਅੰਡੇ ਦੇ ਵਿੱਚ ਵੀ ਹੈਗਾ, ਪਨੀਰ ਦੇ ਵਿੱਚ ਵੀ ਹੈਗਾ ਪ੍ਰੋਟੀਨ।
ਹੂੰ ਜੀ।
ਤੁਸੀਂ ਕਿਸ ਸੋਰਸ ਤੋਂ ਲੈਣਾ ਚਾਹੁੰਦੇ ਹੋ?
ਹੂੰ
ਤੁਸੀਂ ਐਲੋਪੈਥੀ ਦੇ ਥਰੂ ਸਿੰਥੈਟਿਕ ਰੂਪ ਚ ਲੈਣਾ ਚਾਹੁੰਦੇ ਹੋ ਜਾਂ ਜੋ ਕੁਦਰਤ ਨੇ ਪੈਦਾ ਕੀਤਾ ਉਹਦੇ ਨਾਲ ਜੁੜ ਕੇ ਲੈਣਾ ਚਾਹੁੰਦੇ ਹੋ?
ਹੂੰ
ਇਹ ਤਾਂ ਸਿੱਧਾ ਜੀ ਫਾਰਮੂਲਾ ਆ, ਹੈਗਾ ਸਾਰਾ ਕਿਤੇ ਹੈ।
ਹੂੰ ਜੀ।
ਇਨਸੂਲਿਨ ਹੈ, ਸ਼ੂਗਰ ਬੰਦੇ ਨੂੰ ਪ੍ਰੋਬਲਮ ਹੋ ਜਾਂਦੀ ਹੈ। ਇੱਕ ਇਨਸੂਲਿਨ ਤੁਸੀਂ ਸਿੰਥੈਟਿਕ ਰੂਪ ਚ ਬਾਹਰੋਂ ਵੀ ਇੰਜੈਕਟ ਕਰਾ ਸਕਦੇ ਹੋ ਇੰਜੈਕਸ਼ਨ ਦੇ ਰਾਹੀਂ।
ਜੀ।
ਇੱਕ ਇਨਸੂਲਿਨ ਤੁਹਾਡੀ ਬਾਡੀ ਦੇ ਵਿੱਚ ਜੜੀਆਂ ਬੂਟੀਆਂ ਰਾਹੀਂ ਵੀ ਜਾ ਸਕਦੀ ਹੈ, ਜਿਹੜੀ ਉਹਦੀ ਪੂਰਤੀ ਕਰ ਸਕਦੀ ਹੈ, ਜਿਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੀ।
ਜੀ।
ਇਸ ਕਰਕੇ ਆਯੁਰਵੇਦ ਦੇ ਨਾਲ ਜੁੜਨਾ, ਇਸ ਗੱਲ ਦਾ ਤਾਂ ਕੋਈ ਚਿੰਤਾ ਹੀ ਨਹੀਂ ਕਿ ਤੁਹਾਨੂੰ ਕੋਈ ਸਾਈਡ ਇਫੈਕਟ ਹੋਊਗਾ।
ਹੂੰ
ਆਯੁਰਵੇਦ ਤਾਂ ਮਤਲਬ ਸਾਡੀ ਜਿਹੜੀਆਂ ਦਵਾਈਆਂ ਇਦਾਂ ਦੀਆਂ ਦਵਾਈਆਂ ਨੇ ਵੀ ਇੱਕ ਬਿਮਾਰੀ ਤੋਂ ਤੁਸੀਂ
ਜੀ ਹੂੰ
ਦਵਾਈ ਲੈ ਰਹੇ ਹੋ, ਤੁਹਾਡੀਆਂ ਬਾਕੀ ਦੀਆਂ ਸਾਰੀਆਂ ਪ੍ਰੋਬਲਮਾਂ ਵੀ ਠੀਕ ਹੋ ਜਾਣਗੀਆਂ।
ਹੂੰ
ਫਾਰ ਐਗਜ਼ਾਮਪਲ, ਸਾਡੇ ਕੋਲ ਲਿਵਰ ਦਾ ਪ੍ਰੋਬਲਮ ਆਉਂਦਾ ਹੈ, ਸ਼ੂਗਰ ਦੀ ਪ੍ਰੋਬਲਮ ਤੇ ਆਉਂਦਾ ਹੈ, ਥਾਇਰਾਇਡ ਵਾਲਾ ਆਉਂਦਾ ਹੈ, ਕੋਲੇਸਟ੍ਰੋਲ ਲੈਵਲ ਵੱਧਦਾ ਹੈ, ਤਾਂ ਮੇਨ ਤਾਂ ਅਸੀਂ ਇਹ ਦੇਖਣਾ ਕਿ ਇਹ ਚੀਜ਼ ਵੱਧ ਕਿਉਂ ਰਹੀ ਹੈ।
ਜੀ। ਜੀ। ਹੂੰ ਹੂੰ
ਅਸੀਂ ਉਹਨੂੰ ਚੱਕ ਕੇ ਕੋਲੇਸਟ੍ਰੋਲ ਵਾਲੇ ਨੂੰ ਕੋਲੇਸਟ੍ਰੋਲ ਦੀ ਦਵਾਈ ਨਹੀਂ ਦੇ ਦੇਣੀ, ਹਾਲਾਂਕਿ ਦਵਾਈ ਕੋਲੇਸਟ੍ਰੋਲ ਦੀ ਵੀ ਸਾਡੇ ਕੋਲ ਹੈਗੀ ਹੈ।
ਹੂੰ ਜੀ।
ਜਾਂ ਜੇ ਸ਼ੂਗਰ ਦਾ ਤਾਂ ਉਹਨੂੰ ਇਨਸੂਲਿਨ ਨਹੀਂ ਚੱਕ ਕੇ ਦੇ ਦੇਣੀ।
ਹੂੰ
ਉਹ ਵੱਧਦਾ ਕਿਉਂ ਹੈ ਜਾਂ ਘਟਦਾ ਕਿਉਂ ਹੈ, ਉਹ ਉਸ ਜੜ ਤੇ ਜਦੋਂ ਇਲਾਜ ਕਰਾਂਗੇ ਤਾਂ ਜਿਹੜੀਆਂ ਬਾਕੀ ਦੀਆਂ ਪ੍ਰੋਬਲਮਾਂ ਉਹਦੇ ਕਰਕੇ ਹੋਰ ਆ ਰਹੀਆਂ ਸਾਡੇ ਸਰੀਰ ਦੇ ਵਿੱਚ ਅਲਾਮਤਾਂ, ਉਹ ਵੀ ਠੀਕ ਹੋ ਜਾਂਦੀਆਂ।
ਜੀ। ਹੂੰ ਹੂੰ ਹੂੰ
ਮਤਲਬ ਇੱਕ ਬਿਮਾਰੀ ਤੋਂ ਤੁਸੀਂ ਦਵਾਈ ਖਾਂਦੇ ਹੋ, ਆਯੁਰਵੇਦ ਦੇ ਵਿੱਚ। ਬਾਕੀ ਦਾ ਮੈਨੂੰ ਨਹੀਂ ਪਤਾ, ਜੋ ਅਸੀਂ ਬਣਾਉਂਦੇ ਆ ਤਾਂ ਤੁਹਾਡੀਆਂ ਬਾਕੀ ਦੀਆਂ ਪ੍ਰੋਬਲਮਾਂ ਵੀ ਠੀਕ ਹੋ ਜਾਂਦੀਆਂ।
ਜੀ। ਠੀਕ ਹੈ ਜੀ। ਤੇ ਮਾਵੀ ਸਾਹਿਬ, ਇੱਕ ਨਾ ਜਿਵੇਂ ਲੋਕ ਪੰਜਾਬ ਦੇ ਵਿੱਚ ਬਹੁਤ ਇਸ ਵਕਤ ਇੱਕ ਤਾਂ ਖਾਣ ਪੀਣ ਦੀ ਗੱਲ ਲਾ ਲਈ ਆਪਾਂ, ਪਰ ਏਦਾਂ ਵੀ ਲੋਕ ਕਹਿੰਦੇ ਨੇ ਜਦੋਂ ਸ਼ਾਮ ਨੂੰ ਕਿਵੇਂ ਕਹਿੰਦੇ ਮੇਰੇ ਹੱਡ ਪੈਰ ਦੁਖ ਰਹੇ ਜਾਂ ਸਰੀਰ ਡਾਊਨ ਰਹਿੰਦਾ ਹੈ, ਉਹ ਦਵਾਈ ਲੈ ਲੈਂਦੇ ਆ, ਉਹ ਫਿਰ ਕੁਝ ਸਮਾਂ ਰਹਿੰਦਾ ਠੀਕ, ਉਸ ਤੋਂ ਬਾਅਦ ਫਿਰ ਹੋ ਜਾਂਦੇ ਆ।
ਜੀ। ਜੀ।
ਕੋਈ ਤੁਹਾਡੇ ਕੋਲ ਇਹੋ ਜਿਹੀ ਦਵਾਈ ਹੈਗੀ ਵੀ ਜਿਹੜਾ ਉਹਨਾਂ ਨੂੰ ਸਦਾ ਵਾਸਤੇ ਉਹ ਰੋਗ ਮੁਕਤ ਹੋ ਜਾਣ, ਵੀ ਉਹਨਾਂ ਦੇ ਏਦਾਂ ਹੱਡ ਪੈਰ ਜਾਂ ਸਰੀਰ ਡਾਊਨ ਨਾ ਰਿਹਾ ਕਰੇ?
ਜੀ।
ਇਹਦੇ ਵਿੱਚ ਖਾਣ ਪੀਣ ਦੀ ਦਿੱਕਤ ਆ ਜਾਂ ਤੁਹਾਡੇ ਕੋਲ ਜੋ ਕੋਈ ਦਵਾਈ ਹੈ ਇਹਦੇ ਨਾਲ ਸੰਬੰਧਿਤ ਕੁਝ ਏਦਾਂ ਦੀ ਜੇਕਰ ਖਾ ਕੇ ਰੋਗ ਮੁਕਤ ਹੋ ਜਾਣ ਵੀ ਦੁਬਾਰਾ ਇਹਨੂੰ ਦਵਾਈ ਲੈਣੀ ਨਾ ਪਵੇ?
ਦੇਖੋ, ਇਦਾਂ ਦਾ ਕੁਝ ਨਹੀਂ ਹੁੰਦਾ।
ਹੂੰ
ਕੁਦਰਤ ਨੇ ਦੁਨੀਆ ਬਣਾਈ ਆ, ਇਹ ਵੀ ਇੱਕ ਮਸ਼ੀਨ ਆ ਜਿਹਦਾ ਹਰ ਵਕਤ ਧਿਆਨ ਰੱਖਣਾ ਪੈਣਾ।
ਹੂੰ ਬਿਲਕੁਲ। ਹੂੰ
ਕੋਈ ਇਦਾਂ ਦਾ ਕੁੱਟ ਕੇ ਆਪਾਂ ਇਹਦੇ ਵਿੱਚ ਨਹੀਂ ਪਾ ਸਕਦੇ ਵੀ ਇੱਕ ਵਾਰ ਖਾ ਲਿਆ ਤੇ ਸਾਰੀ ਜ਼ਿੰਦਗੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪਊਗੀ।
ਜੀ।
ਹਰ ਕਦਮ ਤੇ, ਹਰ ਘੜੀ, ਹਰ ਜਗ੍ਹਾ ਤੇ ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ ਆ।
ਨਹੀਂ ਨਹੀਂ, ਉਹ ਉਹਦੇ ਵਿੱਚ ਐਦਾਂ ਹੁੰਦਾ ਵੀ ਜਦੋਂ ਦਵਾਈ ਲੈ ਲਈ ਬਸ ਉਨਾ ਅਸਰ ਹੈਗਾ ਉਹਦਾ, ਉਸ ਤੋਂ ਬਾਅਦ ਉਹਦਾ ਅਸਰ ਫੇਰ ਖਤਮ ਹੋ ਜਾਂਦਾ ਹੈ ਦਵਾਈਆਂ ਦੇ।
ਆਮ ਦਵਾਈਆਂ ਦਾ ਜੀ?
ਹਾਂ ਜੀ, ਆਮ ਦਵਾਈਆਂ ਦਾ।
ਦੇਖੋ, ਉਹ ਇਹ ਹੁੰਦਾ ਆ, ਮੰਨ ਲਓ ਤੁਹਾਨੂੰ ਹੁਣ ਥਾਇਰਾਇਡ ਆ ਜਾਂ ਸ਼ੂਗਰ ਆ, ਸ਼ੂਗਰ ਤੋਂ ਤੁਸੀਂ ਹੁਣ ਜੇ ਇਨਸੂਲਿਨ ਬਾਹਰੋਂ ਲਵੋਗੇ, ਹੁਣ ਬਾਡੀ 'ਚ ਇਨਸੂਲਿਨ ਨਾ ਬਣਦੀ, ਪੈਨਕ੍ਰੀਆਜ ਨੇ ਇਨਸੂਲਿਨ ਬਣਾਉਣੀ ਹੁੰਦੀ ਹੈ।
ਹੂੰ ਜੀ। ਹੂੰ
ਹੁਣ ਜਿਹੜਾ ਤੁਸੀਂ ਇੰਜੈਕਸ਼ਨ ਰਾਹੀਂ ਇਨਸੂਲਿਨ ਲਓਗੇ, ਉਹਦਾ ਤਾਂ ਚੌਵੀ ਘੰਟੇ, ਅੱਠ ਘੰਟੇ, ਦਸ ਘੰਟੇ ਅਸਰ ਹੋਊਗਾ ਨਾ।
ਜੀ।
ਬਟ ਉਹ ਪੈਨਕ੍ਰੀਆਜ ਜੇ ਸਹੀ ਹੋ ਜਵੇ, ਆਪ ਉਹ ਇਨਸੂਲਿਨ ਬਣਾਉਣ ਲੱਗ ਜਵੇ, ਜੇ ਉਹਦੇ ਤੇ ਇਲਾਜ ਕਰੋਗੇ, ਜੜ ਤੇ ਇਲਾਜ ਕਰੋਗੇ, ਫਿਰ ਤਾਂ ਉਹ ਇੱਕ ਵਾਰੀ ਇਲਾਜ ਕਰਾਉਣ ਦੀ ਲੋੜ ਹੈ।
ਹੂੰ ਹੂੰ ਜੜ ਤੋਂ ਇਲਾਜ। ਹੂੰ ਬਿਲਕੁਲ।
ਇਹੀ ਹੈਗਾ ਆਯੁਰਵੇਦ ਦੇ ਵਿੱਚ ਕਿ ਆਯੁਰਵੇਦ ਦੀਆਂ ਜਿਹੜੀਆਂ ਦਵਾਈਆਂ ਹੈਗੀਆਂ, ਬਾਕੀ ਨਹੀਂ ਮੈਨੂੰ ਕਿਸੇ ਬਾਰੇ ਪਤਾ, ਮੈਂ ਤਾਂ ਆਪਣੀ ਗੱਲ ਕਰ ਸਕਦਾ ਕਿ ਸਾਡੇ ਕੋਲ ਕੋਈ ਵੀ ਡਿਜ਼ੀਜ਼ ਹੈ, ਉਹਦਾ ਇੱਕ ਟਾਈਮ ਪੀਰੀਅਡ ਹੈ, ਉਹਦੇ ਅਕੋਰਡਿੰਗ ਕਿ ਉਹ ਸਟੇਜ ਕਿਹੜੀ ਹੈ।
ਹੂੰ ਬਿਲਕੁਲ। ਹੂੰ ਰੋਗ ਨੂੰ ਜੜ ਤੋਂ ਦੇਖਿਆ ਜਾਂਦਾ।
ਹਾਂ, ਉਹ ਜਿਹੜੀ ਸਟੇਜ ਹੈ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ।
ਹਾਂ
ਇਹ ਨਹੀਂ ਹੈਗਾ ਕਿ ਆਯੁਰਵੇਦ ਦੇ ਵਿੱਚ ਕਿ ਤੁਸੀਂ ਸਦਾ ਲਈ, ਤੁਹਾਨੂੰ ਕੋਈ ਬਲੱਡ ਪ੍ਰੈਸ਼ਰ ਹੈ ਤਾਂ ਤੁਹਾਨੂੰ ਇੱਕ ਗੋਲੀ ਲਾਤੀ ਕਿ ਤੁਸੀਂ ਸਾਰੀ ਜ਼ਿੰਦਗੀ ਖਾਣੀ ਹੈ, ਸ਼ੂਗਰ ਹੈ ਤਾਂ ਇੱਕ ਗੋਲੀ ਲਾਤੀ ਸਾਰੀ ਜ਼ਿੰਦਗੀ ਖਾਣੀ ਪੈਣੀ ਹੈ।
ਜੀ। ਹੂੰ
ਤੋ ਇਸ ਕਰਕੇ ਇਹਦੇ 'ਚ ਤਾਂ ਇੱਕ ਪ੍ਰੋਪਰ ਟਾਈਮ ਪੀਰੀਅਡ ਹੈਗਾ, ਕੋਰਸ ਹੈਗਾ ਹਰ ਬਿਮਾਰੀ ਦਾ।
ਜੀ।
ਤੁਹਾਨੂੰ ਕਿਸੇ ਚੀਜ਼ ਤੋਂ ਅਲਰਜੀ ਹੈ, ਧੁੱਪ ਤੋਂ ਆ, ਛਾਂ ਤੋਂ ਆ, ਧੂੜ ਤੋਂ ਆ, ਕਿਸੇ ਚੀਜ਼ ਤੋਂ ਆ, ਉਹਦਾ ਇੱਕ ਟਾਈਮ ਪੀਰੀਅਡ ਹੈ, ਉਹ ਕੋਰਸ ਪੂਰਾ ਕਰਨ ਤੋਂ ਬਾਅਦ ਫਿਰ ਦੁਬਾਰਾ ਲੋੜ ਨਹੀਂ ਪੈਂਦੀ।
ਹੂੰ ਜੀ।
ਬਟ ਧਿਆਨ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਹਾਡਾ ਕੋਈ ਔਰਗਨ ਖਰਾਬ ਹੋਇਆ, ਉਹ ਤੋਂ ਪਹਿਲਾਂ ਤਾਂ ਉਹ ਸਹੀ ਹੋ ਸੀਗਾ ਨਾ, ਉਹ ਤੋਂ ਪਹਿਲਾਂ ਤਾਂ ਉਹਨੂੰ ਕੋਈ ਦਿੱਕਤ ਨਹੀਂ ਸੀ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸਾਡੇ ਖਾਣ ਪੀਣ ਕਰਕੇ, ਬੇਧਿਆਨਾ ਹੋਣ ਕਰਕੇ, ਜਾਂ ਸਾਨੂੰ ਮਜਬੂਰੀ ਕਾਰਨ ਕਰਕੇ, ਕਈ ਲੋਕ ਜੌਬ ਇਦਾਂ ਦੀ ਜਗ੍ਹਾ ਤੇ ਕਰਦੇ ਆ ਜਿਨ੍ਹਾਂ ਨੂੰ ਮਜਬੂਰੀ ਉਹ ਹੈਗੀ ਆ ਵੀ ਉਹ ਜਿੱਦਾਂ ਹੁਣ ਤੁਸੀਂ ਬਾਹਰ ਹੀ ਟਰੈਵਲ ਕਰਨਾ ਤਾਂ ਤੁਸੀਂ ਹਰ ਵਕਤ ਘਰ ਦਾ ਖਾਣਾ ਕਿੱਥੋਂ ਲੈ ਕੇ ਚੱਲੋਗੇ?
ਹੂੰ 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 ਬਿਲਕੁਲ। ਹੂੰ
ਸੋ ਉੱਥੇ ਵੀ ਚਲੋ ਬਹੁਤ ਸਾਰੀਆਂ ਆਪਸ਼ਨਾਂ ਹੁੰਦੀਆਂ, ਧਿਆਨ ਜਿੰਨਾ ਰੱਖਿਆ, ਇਹ ਸਰੀਰ ਦਾ ਜਿੰਨਾ ਕੁ ਧਿਆਨ ਰੱਖਿਆ ਜਾ ਸਕੇ ਤਾਂ ਉਨਾ ਕੁ ਵਧੀਆ।
ਹੂੰ ਬਿਲਕੁਲ।
ਹਾਂ,
ਤੇ ਮਾਨ ਸਾਹਿਬ, ਇੱਕ ਵਾਰੀ ਆਪਣਾ ਐਡਰੈਸ, ਕਿੱਥੇ ਤੁਹਾਨੂੰ ਸੰਪਰਕ ਕਿਵੇਂ ਕਰਨ ਜਿਹੜੇ ਦਰਸ਼ਕ ਆਪਣੇ ਦੇਖ ਰਹੇ ਨੇ ਜੀ?
ਸੰਪਰਕ ਲਈ ਤਾਂ ਜੀ ਨੰਬਰ ਡਿਸਪਲੇ ਹੋ ਰਹੇ ਨੇ ਸਾਰੇ, ਹਨਾ, ਉੱਪਰ ਚੱਲ ਰਹੇ ਨੇ।
ਜੀ ਬਿਲਕੁਲ ਜੀ। ਹੂੰ
ਬਾਕੀ ਤੁਸੀਂ ਆ ਕੇ ਇੱਕ ਵਾਰੀ ਆਓ, ਆਉਂਦਾ ਪੇਸ਼ੈਂਟ ਤਾਂ ਉਹ ਸਭ ਤੋਂ ਵਧੀਆ ਗੱਲ ਆ, ਉਹਦੀ ਨਬਜ਼ ਦੇਖੀ ਜਾਂਦੀ ਹੈ, ਹਨਾ, ਉਹਦਾ ਸਾਰਾ ਇੱਥੇ ਮੰਨ ਲਓ ਜਦੋਂ ਪੇਸ਼ੈਂਟ ਸਾਹਮਣੇ ਆਉਂਦਾ, ਤਕਰੀਬਨ ਅੱਧ ਤੋਂ ਵੱਧ ਬਿਮਾਰੀਆਂ ਜਾਂ ਅੱਧ ਤੋਂ ਵੱਧ ਰਿਪੋਰਟਾਂ ਦੇਖੇ ਤੋਂ ਬਿਨਾਂ ਪਤਾ ਲੱਗ ਜਾਂਦਾ ਇਹਨੂੰ ਕੀ ਦਿੱਕਤ ਹੈ ਨਾ।
ਹੂੰ ਹੂੰ ਜੀ। ਹੂੰ।
ਸੋ ਚੰਡੀਗੜ੍ਹ ਯੂਨੀਵਰਸਿਟੀ ਆ, ਸੀਯੂ ਕਹਿੰਦੇ ਆ ਜਿਹਨੂੰ, ਮੋਰਿੰਡਾ ਤੇ ਖਰੜ ਦੇ ਵਿਚਕਾਰ ਲੁਧਿਆਣਾ ਰੋਡ ਦੇ ਉੱਤੇ ਮੋਹਾਲੀ ਡਿਸਟ੍ਰਿਕਟ ਪੈ ਜਾਂਦਾ।
ਜੀ। ਹੂੰ। ਜੀ।
dukh niwaran dawakhana ਦੋ ਨੰਬਰ ਗੇਟ ਹੈ ਯੂਨੀਵਰਸਿਟੀ ਦਾ, ਉਹਦੇ ਬਿਲਕੁਲ ਨਾਲ ਹੈ।
ਹੂੰ।
ਪਹਿਲਾ ਹੀ ਸ਼ਾਪ ਹੈਗੀ ਹੈ ਜਿਹਦੇ ਵਿੱਚ dukh niwaran dawakhana ਹਰ ਰੋਜ਼ ਦਸ ਤੋਂ ਪੰਜ ਖੁੱਲਦਾ ਹੈ।
ਜੀ। ਜੀ।
ਜਨਵਰੀ ਦੇ ਵਿੱਚ ਹਰ ਸੰਡੇ ਦੇ ਵਿੱਚ ਸੰਡੇ ਦੀ ਛੁੱਟੀ ਹੋਇਆ ਕਰੂਗੀ।
ਹੂੰ।
ਪਹਿਲਾਂ ਬੁੱਧਵਾਰ ਦੀ ਛੁੱਟੀ ਹੋਇਆ ਕਰਦੀ ਸੀ, ਬਟ ਜਨਵਰੀ ਦੋ ਹਜ਼ਾਰ ਪੱਚੀ ਤੋਂ ਹਰ ਸੰਡੇ ਦੀ ਛੁੱਟੀ ਹੋਇਆ ਕਰੂਗੀ।
ਜੀ। ਜੀ।
ਦਸ ਤੋਂ ਪੰਜ ਟਾਈਮ ਹੈਗਾ ਜਿਹੜਾ ਇਹਦਾ ਖੁੱਲਣ ਦਾ ਹੈਗਾ।
ਹੂੰ। ਜੀ।
ਕੋਰੀਅਰ ਰਾਹੀਂ ਕੋਈ ਬੰਦਾ ਮੈਡੀਸਨ ਮੰਗਾਉਣੀ ਚਾਹੁੰਦਾ ਤਾਂ ਉਹ ਬਰੀਫਲੀ ਆਪਣਾ ਟੈਲੀਫੋਨ ਨੰਬਰ ਜਿਹੜੇ ਦਿੱਤੇ ਉਹਨਾਂ ਤੇ ਆਪਣੀ ਡਿਜ਼ੀਜ਼ ਦੇ ਸਿੰਪਟਮ ਦੱਸ ਕੇ ਜਾਂ ਉਹਦੇ ਕੋਲ ਕੋਈ ਟੈਸਟ ਕਰਾਇਆ ਉਹ ਸਾਨੂੰ WhatsApp ਕਰ ਦੇਵੇ, ਤਾਂ ਉਹਦੀ ਦਵਾਈ ਜਿਹੜੀ ਆ ਉਹਨੂੰ ਕੋਰੀਅਰ ਰਾਹੀਂ ਵੀ ਪਹੁੰਚਾ ਦਿੱਤੀ ਜਾਊਗੀ।
ਜੀ। ਹੂੰ। ਜੀ। ਜੀ।
ਜਿੰਨਾ ਉਹਦਾ ਖਰਚਾ ਹੋਊਗਾ ਉਹ ਦੋ ਸੌ, ਤਿੰਨ ਸੌ, ਚਾਰ ਸੌ, ਜਿੱਦਾਂ ਉਹਨਾਂ ਵਜਨ ਹੋਊਗਾ ਮੈਡੀਸਨ ਦਾ, ਉਸ ਅਕੋਰਡਿੰਗ ਦਵਾਈ ਉਹਦੀ।
ਹੂੰ। ਬਿਲਕੁਲ। ਹੂੰ।
ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਉਹ ਹੈਗਾ ਆ, ਅਗਰ ਫੋਰਨ ਕਿਸੇ ਕੰਟਰੀ ਦੇ ਵਿੱਚ ਦਵਾਈ ਮੰਗਾਉਣਾ ਚਾਹੁੰਦਾ ਤਾਂ ਉਹ ਵੀ ਸਾਡੇ ਕੋਲ ਐਚ ਡੀ ਐਲ, ਫੈਡਐਕਸ, ਇਹ ਸਾਰੇ ਕੋਰੀਅਰ ਜਿਹੜੇ ਹੈਗੇ ਆ ਉਹਨਾਂ ਦਾ ਥਰੂ ਅਵੇਲੇਬਲ ਹੈ, ਦਵਾਈ ਪਹੁੰਚ ਜਾਂਦੀ ਹੈ।
ਜੀ। ਜੀ। ਹੂੰ। ਜੀ। ਜਿਵੇਂ ਆਪਾਂ ਗੱਲ ਬਵਾਸੀਰ ਦੀ ਕੀਤੀ ਸੀ, ਇੱਕ ਵਾਰੀ ਉਹ ਦੱਸ ਦਿਓ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜਿਹੜੇ ਤੁਸੀਂ ਜਿਵੇਂ ਸ਼ੂਗਰ ਦਾ ਹੋ ਗਿਆ, ਹੋਰ ਕਿਹੜੇ ਇੱਕ ਥੋੜ੍ਹੇ ਜਿਹੇ ਉਹ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ, ਆਪਾਂ ਹੋਰ ਕਿਹੜੇ ਇਲਾਜ ਕਰਦੇ?
ਸਰ, ਆਯੁਰਵੇਦ ਤਾਂ ਇੱਕ ਏਦਾਂ ਦਾ ਖਜ਼ਾਨਾ ਹੈ ਜਿਹਦੇ ਵਿੱਚ ਕੋਈ ਏਦਾਂ ਦੀ ਬਿਮਾਰੀ ਹੈ ਹੀ ਨਹੀਂ ਜਿਹਦਾ ਇਲਾਜ ਨਾ ਹੋਵੇ।
ਜੀ। ਹੂੰ।
ਹੁਣ ਅੱਜ ਹੀ ਮੈਂ ਇੱਕ ਪੇਸ਼ੈਂਟ ਸਾਡਾ ਹੈਗਾ ਵੀ ਉਹਨੂੰ ਕੈਂਸਰ ਹੈ ਆਂਤ ਦੇ ਵਿੱਚ,
ਜੀ। ਹੂੰ।
ਉਹਨੂੰ ਵੀ ਸਟੂਲ ਪਾਸ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਕਿਉਂਕਿ ਅੰਦਰ ਇੱਕ ਰਸੌਲੀ ਟਾਈਪ ਬਣ ਗਈ ਜਿਹਨੇ ਉਹਨੂੰ ਪ੍ਰੈਸ ਕਰਕੇ ਉਹ ਕਰਤਾ।
ਹੂੰ।
ਉਹਨੂੰ ਸਟੂਲ ਆਉਂਦੀ ਹੈ ਲੇਕਿਨ ਦਿੱਕਤ ਬਹੁਤ ਆਉਂਦੀ ਹੈ ਨਾ। ਉਹ ਉਹ ਮੈਡੀਸਨ ਹਰ ਵਕਤ ਅਸੀਂ ਬਣਾ ਕੇ ਨਹੀਂ ਰੱਖਦੇ ਕਿ ਕੋਈ ਕੋਈ ਪੇਸ਼ੈਂਟ ਆਉਂਦਾ।
ਹੂੰ। ਬਿਲਕੁਲ।
ਸੋ ਉਹ ਅੱਜ ਹੀ ਅਸੀਂ ਦਵਾਈ ਬਣਾਈ ਹੈ ਸਪੈਸ਼ਲ, ਕੋਰੀਅਰ ਕਰਨੀ ਹੈ।
ਹੂੰ। ਜੀ।
ਮਤਲਬ ਕਹਿਣ ਦਾ ਭਾਵ ਮੇਰਾ ਇਹ ਹੈਗਾ ਵੀ ਇਦਾਂ ਦੀ ਕੋਈ ਡਿਜ਼ੀਜ਼ ਨਹੀਂ ਜਿਹਦਾ ਆਯੁਰਵੇਦ 'ਚ ਇਲਾਜ ਨਹੀਂ ਹੈਗਾ।
ਜੀ।
ਦਵਾਈ ਮੌਕੇ ਤੇ ਨਹੀਂ ਵੀ ਅਵੇਲੇਬਲ ਹੋਊਗੀ ਤਾਂ ਇੱਕ ਦੋ ਦਿਨਾਂ ਦੇ ਵਿੱਚ ਬਣ ਜਾਂਦੀ ਹੈ।
ਹੂੰ। ਜੀ।
ਬਟ ਸਭ ਤੋਂ ਵੱਧ ਪੇਸ਼ੈਂਟ ਸਾਡੇ ਕੋਲ ਜਿਹੜਾ ਹੈਗਾ ਇਹ ਲਿਵਰ ਦੇ ਆ, ਸ਼ੂਗਰ ਦੇ ਆ, ਕੈਂਸਰ ਦੇ ਆ ਤੇ ਬਵਾਸੀਰ, ਲਕੋਰੀਆ, ਅਲਰਜੀ, ਗਦੂਦਾਂ ਦੀ ਪ੍ਰੋਬਲਮ, ਕਿਡਨੀ ਦੀ ਪ੍ਰੋਬਲਮ, ਡਿਪਰੈਸ਼ਨ ਦੀ ਪ੍ਰੋਬਲਮ,
ਜੀ। ਜੀ। ਹੂੰ। ਹੂੰ। ਜੀ।
ਭਗੰਦਰ ਹੁੰਦਾ ਕਿ ਇਹਦੇ ਵਰਗਾ ਹੀ।
ਹੂੰ। ਜੀ।
ਕਈ ਲੋਕਾਂ ਨੂੰ ਮਤਲਬ ਪਤਾ ਹੀ ਨਹੀਂ ਲੱਗਦਾ ਕਿ ਬਵਾਸੀਰ ਹੈ ਕਿ ਭਗੰਦਰ ਹੈ, ਉਹ ਵੀ ਸੇਮ ਇਹਦੇ ਵਰਗੀ ਹੀ ਇੱਕ ਡਿਜ਼ੀਜ਼ ਹੈ ਵੀ ਉਹਦੇ 'ਚ ਵੀ ਇੱਕ ਫੋੜਾ ਟਾਈਪ ਹੁੰਦਾ, ਉਹਦੇ 'ਚ ਇੱਕ ਮੂੰਹ ਹੁੰਦਾ, ਉਹਨੂੰ ਉਹਦੇ 'ਚ ਬੜਾ ਬਦਬੂਦਾਰ ਪਾਣੀ ਹੈ ਜਿਹੜਾ ਹਰ ਵਕਤ ਸਿੰਮੀ ਜਾਂਦਾ ਹੁੰਦਾ ਹੈ।
ਹੂੰ। ਜੀ। ਸਿਮੀ। ਜੀ।
ਸੋ ਉਹਦਾ ਵੀ ਹੰਡਰਡ ਪਰਸੈਂਟ ਤਕਰੀਬਨ ਵਾਹਿਗੁਰੂ ਦੀ ਕਿਰਪਾ ਨਾਲ ਇਲਾਜ ਜਿਹੜਾ ਹੈਗਾ।
ਹੂੰ। ਜੀ।
ਕੋਈ ਪੇਸ਼ੈਂਟ ਇਦਾਂ ਦਾ ਨਹੀਂ ਜਿਹੜਾ ਰਸੌਲੀਆਂ ਹੋ ਜਾਂਦੀਆਂ ਨੇ ਹਨਾ, ਟਿਊਮਰ ਜਿਹਨੂੰ ਕਹਿ ਦਿੰਦੇ ਆ, ਉਸੇ ਨੂੰ ਗੰਢ ਕਹਿ ਦਿੰਦੇ ਆ।
ਹੂੰ ਜੀ ਬਿਲਕੁਲ ਜੀ।
ਇਹ ਰਸੌਲੀ ਕਿਤੇ ਵੀ ਹੋ ਸਕਦੀ ਹੈ, ਇਹ ਪੁਰਸ਼ਾਂ ਦੇ ਵੀ ਹੋ ਸਕਦੀ, ਮਹਿਲਾਵਾਂ ਦੇ ਵੀ ਹੋ ਸਕਦੀ ਹੈ।
ਹੂੰ ਜੀ।
ਜ਼ਿਆਦਾਤਰ ਮਹਿਲਾਵਾਂ ਦੇ ਓਵਰੀ ਦੇ ਵਿੱਚ, ਯੂਟਰਸ ਦੇ ਵਿੱਚ ਇੱਥੇ ਹੁੰਦੀਆਂ ਨਾ, ਸੋ ਉੱਥੇ ਵੀ ਆਪਰੇਟ ਹੀ ਦੱਸਿਆ ਜਾਂਦਾ ਜ਼ਿਆਦਾਤਰ।
ਜੀ ਹੂੰ
ਜਦੋਂ ਐਲੋਪੈਥੀ 'ਚ ਤਾਂ ਆਪਰੇਟ ਹੀ ਦੱਸਿਆ ਜਾਂਦਾ।
ਜੀ ਹੂੰ
ਕਈ ਵਾਰ ਤਾਂ ਇੱਥੋਂ ਤੱਕ ਵੀ ਕੰਡੀਸ਼ਨ ਆ ਜਾਂਦੀ ਹੈ ਵੀ ਬੱਚੇਦਾਨੀ ਜਾਂ ਓਵਰੀ ਹੀ
ਹੂੰ ਬਿਲਕੁਲ ਕੱਢਣੀ ਪੈ ਜਾਂਦੀ ਹੈ।
ਕੱਢਣੀ ਪੈ ਜਾਂਦੀ ਹੈ। ਹਾਂਜੀ, ਸੋ ਉਸ ਪੋਜੀਸ਼ਨ ਦੇ ਉੱਤੇ ਵੀ ਵਾਹਿਗੁਰੂ ਦੀ ਕਿਰਪਾ ਆ ਕਿ ਜਿੰਨੇ ਪੇਸ਼ੈਂਟਾਂ ਨੂੰ ਅੱਜ ਤੱਕ ਦਵਾਈ ਦਿੱਤੀ ਆ,
ਹੂੰ ਜੀ।
ਇੱਕ ਪੇਸ਼ੈਂਟ ਹੋਣੀ ਅਸੀਂ ਉਹਦੀ ਹਜੇ ਦਵਾਈ ਉਹਦੀ ਚੱਲ ਰਹੀ ਆ, ਬਾਹਰ ਕੈਨੇਡਾ ਦੇ ਵਿੱਚ ਆ, ਉਹਨੂੰ ਡਾਕਟਰਾਂ ਨੇ ਕਹਿਤਾ ਸੀਗਾ ਵੀ ਨਾ ਇਹ ਆਪਰੇਟ ਹੋ ਸਕਦਾ ਹੈ,
ਹੂੰ ਜੀ ਹੂੰ ਹੂੰ
ਇਸੀ ਜਗ੍ਹਾ ਤੇ ਰਸੌਲੀ ਸੀ ਵੀ ਇਹਦਾ ਕੁਝ ਨਹੀਂ ਹੋ ਸਕਦਾ ਔਰ ਬੱਚਾ ਕਨਸੀਵ ਹੀ ਨਹੀਂ ਹੋ ਸਕਦਾ।
ਜੀ।
ਤੇ ਹੁਣ ਉਹ ਸੱਤਰ ਪਰਸੈਂਟ ਤੱਕ ਜਿਹੜੀ ਉਹਦੀ ਉਹ ਰਸੌਲੀ ਸੀ ਉਹ ਖਤਮ ਹੋ ਗਈ ਹੈ।
ਜੀ ਹੂੰ ਬਿਲਕੁਲ ਹੂੰ ਜੀ
ਇਹ ਉਹਨਾਂ ਦੇ ਆਪਣੇ ਦੱਸਣ ਦੀ ਗੱਲ ਹੈ। ਸੋ ਜੇ ਸੱਤਰ ਪਰਸੈਂਟ ਖਤਮ ਹੋ ਗਈ ਹੈ ਤਾਂ ਜਿਹੜੀ ਤੀਹ ਪਰਸੈਂਟ ਰਹਿ ਗਈ ਉਹ ਵੀ ਖਤਮ ਹੋ ਜਾਣੀ ਹੈ।
ਹੂੰ ਬਿਲਕੁਲ।
ਸੋ ਇਸ ਕਰਕੇ ਡਿਜ਼ੀਜ਼ ਤਾਂ ਕੋਈ ਵੀ ਇਦਾਂ ਦੀ ਨਹੀਂ ਹੈਗੀ ਜਿਹਦਾ ਇਲਾਜ ਨਹੀਂ ਹੈ।
ਨਹੀਂ, ਤੇ ਮੈਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਟਾਈਮ ਸਾਂਝੇ।
Thank you sir.
ਸੋ ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਤੁਸੀਂ ਸੁਣਿਆ ਹਰਜੀਤ ਸਿੰਘ ਮਾਵੀ ਹੋਰਾਂ ਦੇ ਦੁੱਖ ਨਿਵਾਰਕ ਦੇ ਦਵਾਖਾਨਾ ਉੱਤੇ ਅਸੀਂ ਪਹੁੰਚੇ ਅੱਜ, ਜਿਸ ਤਰ੍ਹਾਂ ਇਹਨਾਂ ਨੇ ਆਪਣੇ ਜਿੱਥੇ ਇੱਥੇ ਇਲਾਜ ਕੀਤਾ ਜਾਂਦਾ ਬਿਮਾਰੀਆਂ ਦਾ, ਜੇਕਰ ਤੁਸੀਂ ਵੀ ਇਹਨਾਂ ਨਾਲ ਪੀੜਤ ਹੋ, ਤੁਸੀਂ ਵੀ ਅਨੇਕਾਂ ਥਾਵਾਂ ਦੇ ਉੱਤੇ ਜਾ ਕੇ ਭਟਕ ਚੁੱਕੇ ਹੋ, ਪਰ ਇੱਕ ਵਾਰ ਤੁਸੀਂ ਜ਼ਰੂਰ ਇਸ ਦਵਾਖਾਨਾ ਦੇ ਵਿੱਚ ਜ਼ਰੂਰ ਪਹੁੰਚੋ ਤਾਂ ਕਿ dukh niwaran dawakhana ਜਿਹੜਾ ਹੈ ਤੁਹਾਡੇ ਜਿਹੜੇ ਦੁੱਖ ਹੈ ਉਹ ਰੋਕ ਕਰ ਸਕੇ, ਤੁਹਾਨੂੰ ਦੁੱਖ ਤੁਹਾਡੇ ਤੋੜ ਸਕੇ। ਤਾਂ ਕਰਕੇ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹਰ ਇੱਕ ਪਰਿਵਾਰ ਦੇ ਵਿੱਚ ਹਰ ਇੱਕ ਜਿਹੜਾ ਮਨੁੱਖ ਦਾ ਮਨੁੱਖ ਦਾ ਸਰੀਰ ਹੈ ਉਹ ਕਿਤੇ ਨਾ ਕਿਸੇ ਰੋਗ ਦੇ ਨਾਲ ਪੀੜਤ ਜ਼ਰੂਰ ਹੈ, ਪਰ ਜੇਕਰ ਆਪਾਂ ਬਾਹਰੋਂ ਕਿਤੇ ਦਵਾਈ ਲੈਂਦੇ ਹਾਂ ਤਾਂ ਉਹਦੀ ਜੜ ਨਹੀਂ ਫੜੀ ਜਾਂਦੀ, ਕਿਉਂਕਿ ਜਿਹੜਾ ਆਯੁਰਵੈਦਿਕ ਦੇ ਨਾਲ ਜਿਸ ਤਰ੍ਹਾਂ ਜੜ ਤੋਂ ਹੀ ਉਸ ਦਾ ਇਲਾਜ ਕਰਦੇ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਤੁਹਾਡਾ ਸਰੀਰ ਤੰਦਰੁਸਤ ਰਹੇ। ਜੇਕਰ ਤੁਸੀਂ ਇੱਕ ਵਾਰ ਆਪਣਾ ਨਾਲ ਇਹਨਾਂ ਦਾ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਸਕਰੀਨ ਦੇ ਉੱਤੇ ਇਹਨਾਂ ਦੇ ਨੰਬਰ ਤੇ ਐਡਰੈਸ ਆ ਰਿਹਾ ਹੈ, ਤੁਸੀਂ ਇੱਥੇ ਪਹੁੰਚ ਸਕਦੇ ਹੋ ਤੇ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਤੁਸੀਂ ਜੁੜੋ Puadh TV Punjab ਦੇ ਨਾਲ, ਫਿਰ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।